वहाँ पे जब फार्मर्स प्रोटेस्ट हुए, वहाँ पे लाशें लटकी थी, वहाँ पे रेप हो रहे थे। किसानों के हितकारी बिल जो वापस लिए गए थे तो पूरा देश जो है वो चौंक गया था और वो किसान आज भी वहाँ बैठे हुए। तो वो बड़ी लंबी प्लानिंग थी जैसे बांग्लादेश में हुई है। तो इस तरह के षड्यंत्र।
कंगना रनौत एक बददिमाग महिला है और उसको कतई संसद में नहीं पहुंचाना चाहिए था। किसानों को बलात्कारी कह रही हैं, हत्यारा कह रही हैं, बहुत ही ये अपमानजनक बात है।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਸ ਤੀਵੀਂ ਦੇ ਤਾਂ ਕੀ ਕਹਿਣੇ ਨੇ, ਵੀਡੀਓ ਤਾਂ ਤੁਸੀਂ ਦੇਖ ਹੀ ਲਈ ਹੋਊਗੀ। ਇਹਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ। ਪਹਿਲਾਂ ਇਹਦੇ ਥੱਪੜ ਪਿਆ, ਹੁਣ ਇਹਦੇ ਤੇ ਚਾਲੀ ਕਰੋੜ ਦਾ ਜੁਰਮਾਨਾ ਲੱਗਿਆ। ਉਹ ਜੁਰਮਾਨੇ ਦੀ ਵੀ ਆਪਾਂ ਗੱਲ ਕਰਾਂਗੇ ਕਿ ਕਿਉਂ ਲੱਗਿਆ, ਪਰ ਇਹ ਬਾਜ ਨਹੀਂ ਆ ਰਹੀ। ਇਹ ਪਤਾ ਨਹੀਂ ਮਤਲਬ ਕਿ ਇਹਦੇ ਅੰਦਰ ਕਿਹੜੇ ਪੁਰਜੇ ਫਿੱਟ ਕੀਤੇ ਆ ਰੱਬ ਨੇ, ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ, ਐਵੇਂ ਐਵੇਂ ਦੀਆਂ ਚੀਜ਼ਾਂ ਬੋਲਦੀ ਹੈ ਇਹ। ਇਹਨੂੰ ਬੋਲਣ ਦਾ ਪਤਾ ਹੀ ਨਹੀਂ ਹੈਗਾ। ਸਹੀ ਕਿਹਾ ਵੀਡੀਓ ਦੇ ਵਿੱਚ ਇੱਕ ਪਰਸਨ ਨੇ ਕਿ ਇਹਨੂੰ ਬੋਲਣ ਦਾ ਪਤਾ ਨਹੀਂ ਹੈਗਾ, ਰਿਐਲਿਟੀ ਦੇ ਵਿੱਚ ਇਹਨੂੰ ਬੋਲਣ ਦਾ ਪਤਾ ਨਹੀਂ ਹੈਗਾ। ਜਿਹੜੀ ਪੋਸਟ 'ਤੇ ਹੈਗੀ ਹੈ ਐਮ ਪੀ ਦੀ, ਮੈਂਬਰ ਆਫ ਪਾਰਲੀਮੈਂਟ, ਉੱਥੇ ਤਾਂ ਇੱਕ ਇੱਕ ਸਟੈਪ, ਇੱਕ ਇੱਕ ਚੀਜ਼ ਸੋਚ ਸਮਝ ਕੇ ਬੋਲਣੀ ਪੈਂਦੀ ਹੈ ਕਿ ਕਿਹੜਾ ਲਫ਼ਜ਼ ਅਸੀਂ ਬੋਲੀਏ ਕਿ ਕਿ ਜਿਹਦੇ ਨਾਲ ਜਨਤਾ ਨੂੰ, ਪਬਲਿਕ ਨੂੰ ਬੁਰਾ ਨਾ ਲੱਗੇ ਅਤੇ ਮੇਰੀ ਪੋਸਟ ਜਿਹੜੀ ਹੈ, ਮੇਰੀ ਇੱਜ਼ਤ ਜਿਹੜੀ ਹੈ ਉਹ ਖਰਾਬ ਨਾ ਹੋਵੇ। ਇਹ ਪਰ ਇਹ ਇਹਨੇ ਅੱਜ ਤੱਕ ਜਿੰਨੀਆਂ ਵੀ ਗੱਲਾਂ ਕਹੀਆਂ ਨੇ, ਕਦੇ ਕਹਿੰਦੀ ਹੈ ਕਿ ਦੋ ਹਜ਼ਾਰ ਚੌਦਾਂ 'ਚ ਦੇਸ਼ ਆਜ਼ਾਦ ਹੋਇਆ ਸੀ, ਹੁਣ ਇਹ ਕਿਸਾਨਾਂ ਨੂੰ ਕੀ ਕਹਿ ਰਹੀ ਹੈ? ਕਿਸਾਨਾਂ ਨੂੰ ਕਹਿ ਰਹੀ ਹੈ ਕਿ ਉੱਥੇ ਰੇਪ ਹੋਏ ਸੀ, ਉੱਥੇ ਲਾਸ਼ਾਂ ਲਟਕੀਆਂ ਸੀ। ਕੀ ਕਿਸਾਨ ਰੇਪਿਸਟ ਸੀਗੇ? ਇੰਨੀ ਵੱਡੀ ਗੱਲ ਤੁਸੀਂ ਕਿਸਾਨਾਂ ਬਾਰੇ ਕਹਿਣ ਤੋਂ ਪਹਿਲਾਂ ਸੋਚੋ ਤਾਂ ਸਹੀ। ਦੂਜੀ ਗੱਲ ਇਹ ਕਿ ਹੁਣ ਇਹਦੇ ਤੇ ਚਾਲੀ ਕਰੋੜ ਦਾ ਜੁਰਮਾਨਾ ਲੱਗਿਆ। ਹੁਣ ਜਿਵੇਂ ਇਹ ਸਿੱਖਾਂ ਦੇ ਪਿੱਛੇ ਪਈ ਹੋਈ ਹੈ, ਸਿੱਖ ਕੌਮ ਦੇ ਪਿੱਛੇ ਪਈ ਹੋਈ ਹੈ, ਕਿਸਾਨਾਂ ਦੇ ਪਿੱਛੇ ਪਈ ਹੋਈ ਹੈ, ਕਿਸਾਨ ਅੰਦੋਲਨ ਦੇ ਵਿੱਚ ਇਹਨੇ ਕੀ ਕੁਛ ਬੋਲਿਆ ਸੀ, ਉਵੇਂ ਹੀ ਇਹ ਰਾਹੁਲ ਗਾਂਧੀ ਦੇ ਪਿੱਛੇ ਪਈ ਹੋਈ ਹੈ। ਇਹ ਕੀ ਚਾਹੁੰਦੀ ਹੈ? ਫੇਮ ਚਾਹੁੰਦੀ ਹੈ। ਇਹਨੂੰ ਐਵੇਂ ਨਹੀਂ ਪਤਾ ਕਿ ਮੇਰੀ ਬੇਇੱਜ਼ਤੀ ਹੋ ਰਹੀ ਹੈ, ਇਹਨੂੰ ਸ਼ਰਮ ਨਹੀਂ ਆਉਂਦੀ। ਇਹ ਫੇਮ ਕਿਵੇਂ ਲੈ ਰਹੀ ਹੈ? ਕੁਛ ਨਾ ਕੁਛ ਇਹੋ ਜਿਹੀ ਗੱਲ ਕਹਿੰਦੀ ਹੈ ਜਿਹਦੇ ਨਾਲ ਕੰਟਰੋਵਰਸੀ ਕ੍ਰੀਏਟ ਹੋਵੇ ਕਿ ਮੈਂ ਫੇਮ ਲੈ ਲਾਂ, ਕੰਟਰੋਵਰਸੀ ਹੁੰਦੀ ਹੈ ਤਾਂ ਹੁੰਦੀ ਜਾਵੇ। ਹੁਣ ਆਹ ਜਿਹੜੀ ਇਹਨੇ ਕਿਸਾਨਾਂ ਨੂੰ ਰੇਪਿਸਟ ਵਾਲੀ ਗੱਲ ਕਹੀ ਹੈ, ਉਹਦੇ ਤੋਂ ਉਹ ਤਾਂ ਬੀਜੇਪੀ ਨੇ ਵੀ ਪੱਲਾ ਛਡਾ ਲਿਆ ਕਿ ਇਹ ਜਿਹੜੀ ਗੱਲ ਇਹਨੇ ਕਹੀ ਹੈ, ਇਹ ਕੰਗਣਾ ਦਾ ਆਪਣਾ ਬਿਆਨ ਹੈ, ਇਹਦੇ ਵਿੱਚ ਬੀਜੇਪੀ ਪਾਰਟੀ ਦੀ ਕੋਈ ਵੀ ਇਨਵੋਲਵਮੈਂਟ ਨਹੀਂ ਹੈਗੀ। ਹੁਣ ਜਦੋਂ ਤੁਹਾਡੀ ਆਪਦੀ ਪਾਰਟੀ ਹੀ ਤੁਹਾਡੇ ਤੋਂ ਪੱਲੇ ਛਡਾ ਰਹੀ ਹੈ, ਤੁਸੀਂ ਦੇਖੋ ਕਿਵੇਂ ਦੇ ਕਹਿੰਦੇ ਕਿ ਕੰਗਣਾ ਰਣੌਤ ਨੂੰ ਚੁੱਪ ਕਰਾਇਆ ਬੀਜੇਪੀ ਨੇ ਇੱਕ ਨੋਟਿਸ ਜਾਰੀ ਕਰਕੇ ਕਿ ਵੀ ਇਹ ਜਿਹੜਾ ਬਿਆਨ ਦਿੱਤਾ ਕੰਗਣਾ ਨੇ, ਇਹ ਉਹਦਾ ਆਪਦਾ ਬਿਆਨ ਹੈ, ਕਿਉਂਕਿ ਹਰਿਆਣਾ 'ਚ ਇਲੈਕਸ਼ਨ ਆਉਣ ਵਾਲੇ ਨੇ। ਹੁਣ ਹਰਿਆਣਾ 'ਚ ਇਲੈਕਸ਼ਨ ਆਉਣ ਵਾਲੇ ਨੇ, ਹਰਿਆਣਾ ਤੇ ਪੰਜਾਬ ਦਾ ਏਰੀਆ ਜਿਹੜਾ ਹੈ ਉਹ ਕਿਸਾਨਾਂ ਨਾਲ ਭਰਪੂਰ ਹੈ। ਤੁਸੀਂ ਕਿਸਾਨਾਂ ਨੂੰ ਐਵੇਂ ਦੀ ਗੱਲਾਂ ਕਹੋਗੇ ਤਾਂ ਤੁਹਾਨੂੰ ਵੋਟ ਕੌਣ ਪਾਊਗਾ? ਤੁਸੀਂ ਤਾਂ ਉਹਨਾਂ ਨੂੰ ਰੇਪਿਸਟ ਕਹਿ ਰਹੇ ਹੋ, ਠੀਕ ਹੈ। ਹੁਣ ਰਾਹੁਲ ਗਾਂਧੀ ਦੇ ਪਿੱਛੇ ਪਈ ਹੋਈ ਹੈ। ਰਾਹੁਲ ਗਾਂਧੀ ਦੀ ਇੱਕ ਐਡੀਟਿਡ ਫੋਟੋ ਇਹਨੇ ਪਾਈ ਹੈ, ਆਹ ਫੋਟੋ ਤੁਸੀਂ ਦੇਖ ਰਹੇ ਹੋ, ਐਡੀਟਿਡ ਫੋਟੋ ਪਾਈ ਹੈ।
ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਇਹਦੇ ਤੇ ਚਾਲੀ ਕਰੋੜ ਦਾ ਜੁਰਮਾਨਾ ਲਾਇਆ। ਕਦ ਕੇ ਮਰਜ਼ੀ ਜਿੰਨੇ ਜੁਰਮਾਨੇ ਪਾ ਲਓ, ਮਰਜ਼ੀ ਜਿੰਨੇ ਦੀਆਂ ਚਪੇੜਾਂ ਪੈ ਜਾਣ ਇਹਦੀ ਗੱਲ ਤੇ, ਇਹਨੂੰ ਕੋਈ ਸ਼ਰਮ ਨਹੀਂ ਆਉਂਦੀ ਇਸ ਤੀਵੀਂ ਨੂੰ। ਤਾਂ ਤੁਸੀਂ ਆਪ ਹੀ ਸੋਚ ਲਓ ਕਿ ਇਹ ਕਿੰਨੇ ਵੱਡੇ ਵੱਡੇ ਬਿਆਨ ਹੈ। ਇਹਨੂੰ ਐਮ ਪੀ ਦੀ ਪੋਸਟ ਤੋਂ ਰਿਜ਼ਾਈਨ ਦਿਵਾਉਣਾ ਚਾਹੀਦਾ ਕਿ ਪਹਿਲਾਂ ਬੋਲ ਕੇ ਸਿੱਖ ਕੇ, ਬੋਲਣਾ ਸਿੱਖ ਕੇ ਆਓ ਕਿ ਕਿਵੇਂ ਬੋਲੀਦਾ, ਇੱਕ ਇੱਕ ਪੋਸਟ ਦੀ ਮਰਿਆਦਾ ਕੀ ਹੁੰਦੀ ਹੈ ਬੋਲਣ ਦੀ, ਪਹਿਲਾਂ ਤੁਸੀਂ ਉਹ ਸਿੱਖ ਕੇ ਆਓ, ਫਿਰ ਤੁਹਾਨੂੰ ਇਸ ਪੋਸਟ 'ਤੇ ਅਸੀਂ ਬਿਠਾਵਾਂਗੇ ਦੁਬਾਰਾ। ਇਹਨੂੰ ਵੋਟ ਤਾਂ ਇਹ ਜਿੱਤ ਲਏ, ਇਹਨੂੰ ਪਤਾ ਨਹੀਂ ਲੋਕਾਂ ਨੇ ਵੋਟ ਕਿਵੇਂ ਪਾਤੇ, ਇਹਦੇ ਵਿੱਚ ਕੀ ਦੇਖ ਲਿਆ ਇਹੋ ਜਿਹਾ, ਮੈਨੂੰ ਤਾਂ ਸਮ ਮੇਰੀ ਤਾਂ ਸਮਝ ਤੋਂ ਬਾਹਰ ਹੈ। ਕਮੈਂਟ।